ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਮੈਂ ਕੁਝ ਨਵਾਂ ਜਿਹਾ ਲੈ ਕੇ ਆਈ ਹਾਂ ਬਿਲਕੁਲ। ਇਹ ਉਹ ਸੂਟ ਨੇ ਜੀ ਜਿਨ੍ਹਾਂ ਨੇ ਸੂਟ ਆਪਣੇ ਤਿਆਰ ਕਰਵਾਉਣੇ ਹੁੰਦੇ ਆ, ਜਿਸ ਸਟੱਫ ਤੇ ਅਸੀਂ ਤਿਆਰ ਕਰਵਾਉਂਦੇ ਆ, ਬਿਲਕੁਲ ਨਵਾਂ ਜਿਹਾ ਸਟੱਫ ਆ। ਦੇਖੋ, ਆਪਾਂ ਕਰੇਪ ਤੇ ਸਾਰੇ ਬਣਵਾਉਂਦੇ ਆ, ਔਰਗੈਂਜ਼ਾ ਤੇ, ਸ਼ਿਮਰ ਹੋ ਗਈ ਜੀ, ਅਲੱਗ-ਅਲੱਗ ਡਿਜ਼ਾਈਨਾਂ ਤੇ, ਮਤਲਬ ਸਟੱਫ ਦੇ ਉੱਪਰ ਆਪਾਂ ਸੂਟ ਬਣਾਉਂਦੇ ਆ। ਜਿਹੜੇ ਅੱਜ ਵਾਲੇ ਸੂਟ ਨੇ, ਇਹ ਬਿਲਕੁਲ ਨਵਾਂ ਜਿਹਾ ਫੈਬਰਿਕ ਆ, ਵਿਦਆਊਟ ਦੁਪੱਟਾ ਹੋਣਗੇ। ਇਹਨਾਂ ਤੇ ਆਪਾਂ ਮਤਲਬ ਕਿ ਜਿਵੇਂ ਦਸ ਹਜ਼ਾਰ ਤੋਂ ਲੈ ਕੇ ਮੇਰੇ ਕੋਲ ਤਾਂ ਤਕਰੀਬਨ ਅਗਲੇ ਦੀ ਉਸ ਤੇ ਡਿਮਾਂਡ ਤੇ ਹੁੰਦਾ ਕਿ ਤੁਹਾਨੂੰ ਕਿਸ ਤਰ੍ਹਾਂ ਦਾ ਫੈਬਰਿਕ ਚਾਹੀਦਾ, ਤੁਸੀਂ ਪਿਓਰ ਤੇ ਬਣਾਉਣਾ ਜਾਂ ਕਿੱਦਾਂ ਹੁੰਦਾ। ਮਤਲਬ ਇਹਨਾਂ ਸੂਟਾਂ ਦੀ ਜੇ ਆਪਾਂ ਮਾਰਕੀਟ ਦੀ ਗੱਲ ਕਰੀਏ, ਹਾਲੇ ਤਾਂ ਮਾਰਕੀਟ 'ਚ ਆਇਆ ਬਹੁਤ ਘੱਟ ਆ। ਠੀਕ ਹੈ, ਮੈਂ ਪਹਿਲਾਂ ਮਤਲਬ ਥਾਨ ਚੱਕੇ ਨਹੀਂ, ਖੁਦ ਵੀ ਦੋ ਤਿੰਨ ਸੂਟ ਰੈਡੀ ਕਰਵਾਏ ਨੇ, ਬਹੁਤ ਸੋਹਣੇ ਬਣੇ ਨੇ, ਉਹ ਮੇਰੇ ਕੋਲ ਆਣਗੇ ਤਾਂ ਤੁਹਾਨੂੰ ਦਿਖਾ ਦਾਂਗੇ। ਜਿਹੜੇ ਇਹ ਵਾਲੇ ਸੂਟ ਨੇ ਜੀ, ਇਹਨਾਂ ਤੇ ਤੁਸੀਂ ਜਿੱਦਾਂ ਦਾ ਮਰਜ਼ੀ ਵਰਕ ਕਰਵਾ ਲਓ, ਮਸ਼ੀਨ ਕਰਵਾ ਲਓ, ਹੈਂਡ ਕਰਵਾ ਲਓ, ਜੋ ਵੀ ਤੁਹਾਨੂੰ ਪਸੰਦ ਆ। ਬਿਲਕੁਲ ਨਵੀਂ ਜਿਹੀ ਲੁੱਕ ਆਏਗੀ ਪਾਰਟੀ ਦੇ ਵਿੱਚ ਪਾਉਣ ਵਾਸਤੇ, ਵਿਦਆਊਟ ਦੁਪੱਟੇ ਰਹਿਣਗੇ। ਤੁਹਾਡੀ ਚੁਆਇਸ ਆ, ਤੁਸੀਂ ਇਹਨਾਂ ਨਾਲ ਔਰਗੈਂਜ਼ਾ ਦੇ ਦੁਪੱਟੇ ਲੈਣੇ ਨੇ ਜਾਂ ਫਿਰ ਚਿਨੌਨ ਸ਼ਿਫੋਨ ਦੇ। ਬੁਕਿੰਗ ਲਈ ਨੰਬਰ ਹੈਗਾ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਸਕਦੇ ਹੋ। ਤੁਸੀਂ ਅੱਜ ਜਸਟ ਸਟੱਫ ਦੇਖਣਾ ਤੇ ਕਲਰ ਦੇਖਣਾ ਜੀ, ਕੋਈ ਡਿਜ਼ਾਈਨ ਨਹੀਂ ਦੇਖਣਾ ਇਹਨਾਂ ਦੇ ਉੱਪਰ। ਤੁਸੀਂ ਮੇਰੇ ਤੋਂ ਇਹ ਸਿੰਗਲ ਸੂਟ ਮੰਗਾ ਸਕਦੇ ਹੋ। ਸੂਟ ਪਏਗਾ ਜੀ ਤੁਹਾਨੂੰ ਸਾਢੇ ਸਤਾਰਾਂ ਸੌ ਦਾ, ਸ਼ਿਪਿੰਗ ਚਾਰਜੇਸ ਅਲੱਗ ਤੋਂ ਰਹਿਣਗੇ। ਕੋਈ ਵੀ ਤੁਸੀਂ ਇਹਨਾਂ ਵਿੱਚੋਂ ਡਿਜ਼ਾਈਨ ਲੈਣਾ ਜਿਹੜੇ ਵੀ ਸਟੱਫ ਦਾ, ਠੀਕ ਹੈ। ਇਹ ਹੈਗਾ ਜੀ ਪਿਓਰ ਦਾ ਸਟੱਫ, ਬਹੁਤ ਸੋਹਣਾ ਸਟੱਫ ਆ, ਹਲਕੀ ਜਿਹੀ ਸ਼ਾਈਨ ਵੀ ਆ ਸਟੱਫ ਦੇ ਵਿੱਚ, ਨਵੀਂ ਜਿਹੀ ਲੁੱਕ ਦਾ ਸਟੱਫ ਆਇਆ ਇਹ। ਇੱਕ ਇੱਕ ਇਹਦੇ ਵਿੱਚ ਮੇਰੇ ਕੋਲ ਚਾਰ ਚਾਰ ਸੂਟ ਹੈਗੇ ਆ ਇੱਕ ਇੱਕ ਕਲਰ ਦੇ ਵਿੱਚ। ਇਹ ਮੈਂ ਕੱਟਿਆ ਥਾਨ ਨਾਲੋਂ, ਤਾਂ ਕਰਕੇ ਤੁਹਾਨੂੰ ਇੱਕੋ ਹੀ ਸੂਟ ਦੇ ਰਹੀ ਹਾਂ। ਠੀਕ ਹੈ ਜੀ, ਕਲਰ ਆਪਸ਼ਨ ਦੇਖ ਲਓ। ਸਟੱਫ ਨੂੰ ਵੈਸੇ ਕੋਕੋ ਸਿਲਕ ਬੋਲਦੇ ਆ, ਹੁਣ ਤੁਸੀਂ ਦੇਖ ਲਿਓ ਜੀ ਇਹਨੂੰ ਕੀ ਬੋਲਣਾ ਜਦੋਂ ਤੁਹਾਡੇ ਕੋਲ ਆ ਜਾਏਗਾ, ਕਿਉਂਕਿ ਇੰਨੇ ਕੁ ਜ਼ਿਆਦਾ ਨਾਮ ਹੋ ਗਏ ਆ ਤੇ ਯਾਦ ਰੱਖਣੇ ਵੀ ਮੁਸ਼ਕਿਲ ਹੋ ਜਾਂਦੇ ਆ। ਇਹਦੀ ਕਲਰ ਆਪਸ਼ਨ ਦੇ ਰਹੀ ਹਾਂ ਮੈਂ ਤੁਹਾਨੂੰ, ਜਿਹੜਾ ਡਿਜ਼ਾਈਨ ਆਪਾਂ ਨੇ ਨੀਚੇ ਖੋਲ੍ਹਿਆ। ਕਲਰ ਬਹੁਤ ਸਾਰੇ ਨੇ, ਇੱਕ ਇੱਕ ਸੂਟ ਦੇ ਵਿੱਚ ਤੁਹਾਨੂੰ ਚਾਰ ਚਾਰ, ਸੌਰੀ, ਇੱਕ ਇੱਕ ਕਲਰ ਦੇ ਵਿੱਚ ਚਾਰ ਚਾਰ ਸੂਟ ਮਿਲਣਗੇ। ਲਾਈਟ ਗ੍ਰੇ ਆ, ਕਿਸੇ ਵੀ ਏਜ ਵਾਸਤੇ ਪਾਉਣਾ, ਕੋਈ ਚੁੱਭਣੇ ਵਾਲਾ ਸਟੱਫ ਤਾਂ ਹੈ ਨਹੀਂ ਇਹ। ਕਲਰ ਬਹੁਤ ਸੋਹਣੇ ਸੋਹਣੇ ਆ। ਠੀਕ ਹੈ ਜੀ, ਇਹਨਾਂ ਦੇ ਨਾਲ ਤੁਹਾਡੀ ਚੁਆਇਸ ਆ ਤੁਸੀਂ ਦੁਪੱਟਾ ਕਿੱਦਾਂ ਦਾ ਲੈਣਾ, ਜਾਂ ਫਿਰ ਤੁਹਾਡੇ ਕੋਲ ਦੁਪੱਟੇ ਪਏ ਹੁੰਨੇ ਆ। ਕਈ ਵਾਰੀ ਹੁੰਦਾ ਕਿ ਸਾਡਾ ਉਸ ਦੁਪੱਟੇ ਤੇ ਵਰਕ ਹੈ ਜਿਹੜਾ ਬਹੁਤ ਸੋਹਣਾ, ਅਸੀਂ ਉਹਨੂੰ ਦੁਪੱਟੇ ਨੂੰ ਰੀਯੂਜ਼ ਕਰਨਾ ਚਾਹੁੰਦੇ ਆ, ਤਾਂ ਕੁਛ ਇੱਦਾਂ ਦੇ ਸਟੱਫ ਦੇ ਉੱਪਰ ਤੁਸੀਂ ਆਪਣੇ ਦੁਪੱਟੇ ਤੋਂ ਵੀ ਕੰਮ ਲੈ ਸਕਦੇ ਹੋ, ਵਰਕ ਕਰਵਾ ਸਕਦੇ ਹੋ, ਪੇਂਟ ਕਰਵਾ ਸਕਦੇ ਹੋ। ਕਲਰ ਤਾਂ ਬਹੁਤ ਸਾਰੇ ਨੇ। ਠੀਕ ਹੈ ਜੀ, ਕਾਫੀ ਸਾਰੇ ਕਲਰ ਨੇ, ਜਿਹੜਾ ਵੀ ਕਲਰ ਦੇਖੋਗੇ ਉਹੀ ਤੁਹਾਨੂੰ ਨਵਾਂ ਦਿਖੇਗਾ। ਠੀਕ ਹੈ, ਇਹਨਾਂ ਦੋਨਾਂ ਕਲਰਾਂ 'ਚ ਵੀ ਦੇਖੋ ਫਰਕ ਹੈ, ਇਹ ਡਾਰਕ ਹੈ ਥੋੜਾ ਜਿਹਾ, ਇਹ ਲਾਈਟ ਆ। ਇੱਦਾਂ ਤੁਹਾਨੂੰ ਕਾਫੀ ਸਾਰੀ ਕਲਰ ਆਪਸ਼ਨ ਮਿਲ ਜੇਗੀ ਇਹਨਾਂ ਸੂਟਾਂ ਦੇ ਵਿੱਚ। ਮੈਂ ਇੱਕ ਇੱਕ ਦੁਬਾਰਾ ਤੋਂ ਫਿਰ ਤੋਂ ਦਿਖਾ ਰਹੀ ਹਾਂ ਸੂਟ ਤੁਹਾਨੂੰ। ਜਿੱਦਾਂ ਆਪਣਾ ਇਹ ਸੂਟ ਪਿਆ ਪਰਪਲ, ਇਹ ਲਾਈਟ ਆ, ਇਹ ਡਾਰਕ ਆ ਗਿਆ। ਠੀਕ ਹੈ, ਇਹ ਹੈਗੇ ਜੀ ਬੈਂਗਣੀ ਜਾਂ ਸ਼ੇਡ। ਕਲਰ ਤਾਂ ਇੱਕ ਤੋਂ ਇੱਕ ਨੇ। ਸਟੱਫ ਬਹੁਤ ਸੋਹਣਾ, ਪੰਜ ਮੀਟਰ ਦਾ ਸੂਟ ਮਿਲੇਗਾ, ਪਾਰਟੀ ਵੇਅਰ ਸੂਟ ਆ। ਸਾਢੇ ਸਤਾਰਾਂ ਸੌ ਸੂਟ ਦਾ ਪ੍ਰਾਈਸ ਆ ਤੇ ਸ਼ਿਪਿੰਗ ਚਾਰਜਸ ਅਲੱਗ ਤੋਂ ਰਹਿਣਗੇ। ਅਗਰ ਤੁਸੀਂ ਸਾਤੋਂ ਚਨੌਨ ਦਾ ਦੁਪੱਟਾ ਲੈਣਾ ਤਾਂ ਉਸ ਦੇ ਅਲੱਗ ਦੇ ਚਾਰਜਸ ਹੋ ਜਾਣਗੇ, ਉਹ ਤੁਹਾਡੀ ਚੁਆਇਸ ਆ ਜੀ। ਤੁਸੀਂ ਅਗਰ ਵਰਕ ਕਰਵਾਉਣਾ ਇਸ ਸਟੱਫ ਦੇ ਉੱਪਰ ਤਾਂ ਤੁਹਾਨੂੰ ਸੂਟ ਦੀ ਪਹਿਲਾਂ ਪੇਮੈਂਟ ਕਰਨੀ ਪਏਗੀ, ਫਿਰ ਤੁਸੀਂ ਕੋਈ ਵੀ ਵਰਕ ਕਰਾਉਣਾ ਉਸ ਦਾ ਡਿਜ਼ਾਈਨ ਸਾਨੂੰ ਭੇਜ ਦਿਓ, ਅਸੀਂ ਤੁਹਾਨੂੰ ਸੂਟ ਰੈਡੀ ਕਰਕੇ ਭੇਜ ਦਾਂਗੇ। ਕਲਰ ਆਪਸ਼ਨ ਦੇਖ ਲਓ ਕਿੰਨੀ ਸਾਰੀ ਆ। ਠੀਕ ਹੈ ਜੀ, ਬਾਕੀ ਆਪਣੇ ਇਹ ਕਲਰ ਪਏ ਨੇ, ਇਹ ਸਾਰੇ ਕਲਰ ਡਿਜ਼ਾਈਨ ਹੈਗੇ ਨੇ ਇਸ ਸੂਟ ਦੇ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਸ ਦੇ ਵਿੱਚ ਬਣਿਆ ਹੋਇਆ ਡਾਟਸ, ਕੋਈ ਸੈਲਫ ਤੇ ਮਿਲੇਗਾ, ਅਲੱਗ-ਅਲੱਗ ਤੁਹਾਨੂੰ ਇਹਨਾਂ ਦੇ ਵਿੱਚ ਡਿਜ਼ਾਈਨ ਮਿਲਣਗੇ। ਸਟੱਫ ਬਹੁਤ ਫਾਈਨ ਆ, ਪਿਓਰ ਦਾ ਸਟੱਫ ਆ ਤੇ ਹਲਕਾ ਜਿਹਾ ਡਾਟਸ ਨੇ ਵਿੱਚ, ਸ਼ਾਇਦ ਤੁਹਾਨੂੰ ਦਿਖਦੇ ਹੋਣਗੇ ਕੈਮਰੇ ਦੇ ਵਿੱਚ। ਹਲਕੀ ਜਿਹੀ ਸ਼ਾਈਨ ਆ ਸਟੱਫ ਦੇ ਵਿੱਚ, ਮਹਿੰਦੀ ਸ਼ੇਡ ਆ ਜੀ। ਤੇ ਇਹਦੇ ਵਿੱਚ ਇੱਕ ਤੁਹਾਨੂੰ ਇਹ ਮਰਜੈਂਟਾ ਮਿਲ ਜਾਏਗਾ। ਅਗਰ ਤੁਸੀਂ ਪਲੇਨ ਹੀ ਸੂਟ ਬਣਾਉਣਾ, ਤੁਹਾਡੇ ਕੋਲ ਦੁਪੱਟਾ ਥੋੜਾ ਸਟਾਈਲਿਸ਼ ਜਿਹਾ ਹੈ, ਤਾਂ ਤੁਸੀਂ ਪਲੇਨ ਸੂਟ ਵੀ ਬਣਾ ਸਕਦੇ ਹੋ, ਕਿਉਂਕਿ ਸੂਟ ਹੈ ਜਿਹੜਾ ਉਹ ਪਹਿਲਾਂ ਹੀ ਥੋੜਾ ਜਿਹਾ ਹਾਈਲਾਈਟ ਜਿੱਦਾਂ ਸੈਲਫ ਦੇ ਵਿੱਚ ਹੈਗੇ ਨੇ ਸਾਰੇ ਇਹ। ਇਸ ਡਾਟਸ ਵਾਲੇ ਡਿਜ਼ਾਈਨ ਦੇ ਵਿੱਚ ਆਪਣੇ ਕੋਲ ਚਾਰ ਕਲਰ ਨੇ। ਤੇ ਜਿਹੜਾ ਨੈਕਸਟ ਡਿਜ਼ਾਈਨ ਆ, ਕਾਫੀ ਸਾਰੇ ਮਤਲਬ ਮੈਸੇਜ ਆਉਂਦੇ ਸੀਗੇ ਕਿ ਸਾਨੂੰ ਸਟੱਫ ਦੀ ਫੋਟੋ ਪਾਓ ਜੀ। ਸਟੱਫ ਦੀ ਫੋਟੋਜ਼ ਵਾਲਾ ਮੇਰੇ ਕੋਲ ਕੰਮ ਹੈ ਨਹੀਂ। ਇਹ ਹੈਗੇ ਸਾਰੇ ਵੀਡੀਓ 'ਚ ਇੱਕ ਤਾਂ ਤੁਹਾਨੂੰ ਸਟੱਫ ਪਤਾ ਲੱਗ ਜਾਂਦਾ ਕਿ ਕਿਹੜਾ ਦੱਸਦੇ ਹਾਂ ਅਸੀਂ, ਤੇ ਦੂਜਾ ਹੁੰਦਾ ਕਿ ਤੁਹਾਨੂੰ ਕਲਰ ਆਪਸ਼ਨ ਤੇ ਪ੍ਰਿੰਟ ਪੂਰਾ ਖੁੱਲੇ ਹੋਏ ਸੂਟ ਦਾ ਦਿਖ ਜਾਂਦਾ ਹੈ। ਠੀਕ ਹੈ ਜੀ, ਸ਼ਿਮਰ ਦੀ ਤਰ੍ਹਾਂ ਹਲਕੀ ਜਿਹੀ ਸਟੱਫ ਦੇ ਵਿੱਚ ਸ਼ਾਈਨ ਰਹੇਗੀ ਤੇ ਬਿਲਕੁਲ ਨਵੇਂ ਜੇ ਤੇ ਬਹੁਤ ਸੌਫਟ ਜਿਹੇ ਸਟੱਫ ਨੇ ਇਹ, ਪਾਰਟੀ ਵੀਅਰ ਸਟੱਫ ਨੇ ਸਾਰੇ। ਕੋਕੋ ਸਟੱਫ ਬੋਲਦੇ ਆ ਜੀ ਇਸੋ ਨੂੰ, ਸਟੱਫ ਨੂੰ ਜਿਹੜੇ ਵੀ ਤੁਹਾਨੂੰ ਅਸੀਂ ਦੇ ਰਹੇ ਹਾਂ। ਬ੍ਰਾਂਡਡ ਪੀਸ ਰਹਿਣਗੇ ਐਸਕੇ ਦੇ। ਨੈਕਸਟ ਡਿਜ਼ਾਈਨ ਦਿੰਨੇ ਆ। ਕੈਮਰੇ 'ਚ ਸ਼ਾਇਦ ਨਾ ਦਿਖੇ, ਹਲਕਾ ਜਿਹਾ ਸੈਲਫ ਆ ਤੇ ਸੈਲਫ ਦੇ ਉੱਪਰ ਲਾਈਨ ਆ। ਠੀਕ ਹੈ ਜੀ, ਕਲਰ ਵੀ ਬਹੁਤ ਸੋਹਣੇ ਆ। ਪੰਜ ਪੰਜ ਮੀਟਰ ਦੇ ਸੂਟ ਆ। ਦੇਖੋ ਹਲਕਾ ਜਿਹਾ ਸੈਲਫ ਆ ਨੀਚੇ, ਸੈਲਫ ਦੇ ਉੱਪਰ ਲਾਈਨ ਆ। ਇਹਦੇ ਵਿੱਚ ਲਾਈਨ ਵਾਲੇ ਸਟੱਫ ਦੇ ਵਿੱਚ ਇਹ ਚਾਰ ਕਲਰ ਨੇ।
ਨੈਕਸਟ ਦੇ ਰਹੇ ਹਾਂ ਜੀ, ਦੇਖੋ ਨਵਾਂ ਡਿਜ਼ਾਈਨ, ਠੀਕ ਹੈ। ਕਲਰ ਬਹੁਤ ਸੋਹਣੇ ਆ, ਰਸਟ ਸ਼ੇਡ ਆ ਇਹ, ਜਿੱਦਾਂ ਨਾ ਤਾਂ ਹੀ ਮੈਰੂਨ ਸ਼ੇਡ ਆ ਜੀ, ਨਾ ਹੀ ਪਿੰਕ ਟੋਨ ਤੇ ਜਾਂਦਾ, ਬਿਲਕੁਲ ਨਵਾਂ ਜਿਹਾ ਕਲਰ ਆ। ਦੇਖੋ ਜੇ ਤਾਂ ਸਿੰਗਲ ਹੀ ਤੁਸੀਂ ਪਲੇਨ ਹੀ ਸੂਟ ਗਰਲਿਸ਼ ਲੁੱਕ ਵਾਸਤੇ ਜੇ ਬਣਾਉਣਾ ਹੋਵੇ, ਗਰਲਸ ਵਾਸਤੇ ਬਣਾਉਣਾ ਹੋਵੇ ਤਾਂ ਬਹੁਤ ਸੋਹਣਾ ਪੈਂਟ ਸੂਟ ਬਣਾ ਲਓ, ਸਲਵਾਰ ਬਣਾ ਲਓ, ਤੇ ਤੁ ਤੁਹਾਡੀ ਮਰਜ਼ੀ ਹੈ, ਤੁਸੀਂ ਜਿੱਦਾਂ ਮਰਜ਼ੀ ਡਿਜ਼ਾਈਨ ਕਰਵਾ ਸਕਦੇ ਹੋ। ਬਿਲਕੁਲ ਅਲੱਗ ਤੇ ਨਵਾਂ ਜਿਹਾ ਸਟੱਫ ਆ, ਬਹੁਤ ਸੋਹਣਾ ਸਟੱਫ ਹੈ ਜੀ। ਹਲਕੀ ਜਿਹੀ ਸੈਲਫ ਆ, ਸੈਲਫ ਦੇ ਵਿੱਚ ਸ਼ਾਈਨ ਆ, ਦਿਖ ਰਿਹਾ ਕੈਮਰੇ 'ਚ? ਠੀਕ ਹੈ ਜੀ, ਬਹੁਤ ਸੋਹਣਾ ਸੂਟ ਹੈ, ਠੀਕ ਹੈ ਜੀ। ਸਟੱਫ ਹੀ ਬਹੁਤ ਪਿਆਰਾ। ਤੁਸੀਂ ਅਗਰ ਵੇਲ ਪਵਾਉਣੀ ਆ ਹਲਕੀ ਜਿਹੀ ਜਾਂ ਹੈਵੀ ਵਰਕ ਕਰਾਉਣਾ, ਜਿੰਨੇ ਮਰਜ਼ੀ ਤੱਕ ਤੁਸੀਂ ਕਰਵਾ ਸਕਦੇ ਹੋ। ਕਲਰ ਵੀ ਬਹੁਤ ਪਿਆਰੇ ਪਿਆਰੇ ਆ, ਕਲਰ ਤੁਹਾਨੂੰ ਸਾਰੇ ਲਾਈਟ ਡਾਰਕ ਮਿਲਣਗੇ, ਠੀਕ ਹੈ ਜੀ। ਜਿਹੜਾ ਇਹ ਸਟੱਫ ਹੈ ਇਹ ਥੋੜਾ ਜਿਹਾ ਮਤਲਬ ਜਿੱਦਾਂ ਫਲਫੀ ਲੁੱਕ ਤੇ ਆ, ਹਲਕਾ ਜਿਹਾ। ਬਾਕੀ ਸਾਰੇ ਦੂਸਰੇ ਸੀਗੇ ਸ਼ਿਮਰ ਦੇ, ਇਹ ਜਿੱਦਾਂ ਥੋੜਾ ਫਲਫੀ ਔਰਗੈਂਜ਼ਾ ਸਟਾਈਲ ਦੇ ਵਿੱਚ ਆ ਗਿਆ, ਕਿਉਂਕਿ ਅੱਜ ਕੱਲ੍ਹ ਸਟੱਫ ਨਵਾਂ ਬਹੁਤ ਲੱਗ ਗਿਆ ਹੁਣ ਤੇ ਡਿਮਾਂਡ ਰਹਿੰਦੀ ਹੈ ਸਾਰਿਆਂ ਦੀ ਕਿ ਕੁਛ ਨਵਾਂ ਨਹੀਂ ਹੈਗਾ ਸਾਨੂੰ ਪਾਉਣ ਵਾਸਤੇ, ਤਾਂ ਇਹ ਨਵੇਂ ਸੂਟ ਨੇ ਜੀ ਸਾਰੇ। ਇਹ ਸਾਰੇ ਤਾਂ ਹੈਗੇ ਨੇ ਜੀ ਜਿਹੜੇ ਅਸੀਂ ਤੁਹਾਨੂੰ ਸਟੱਫ ਦਿਖਾਇਆ ਤੇ ਨਾਲ ਦਿਖਾਏ ਨੇ ਇਹਨਾਂ ਦੇ ਡਿਜ਼ਾਈਨ ਜੋ ਵੀ ਸਟੱਫ ਦੇ ਉੱਪਰ ਹੈਗਾ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਆ ਇੱਕ ਇੱਕ ਸੂਟ ਨਾਲ ਦੇ ਸਾਡੇ ਕੋਲ ਕਿੰਨੇ ਕੁ ਪੀਸ ਪਏ ਆ। ਇਹ ਥਾਨ ਹੁੰਦਾ ਜੀ, ਥਾਨ ਹੁੰਦਾ ਜਿੱਦਾਂ ਵੀਹ ਮੀਟਰ ਦਾ, ਪੰਜ ਪੰਜ ਮੀਟਰ ਦੀ ਕੱਟ ਹੁੰਦੀ ਹੈ। ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਇਹ, ਅਸੀਂ ਤੁਹਾਨੂੰ ਸਾਰੇ ਸੂਟ ਨਹੀਂ ਦਿਖਾਏ ਹੈਗੇ, ਇਹਨਾਂ ਚੋਂ ਇੱਕ ਇੱਕ ਸੂਟ ਕੱਟਿਆ ਹੋਇਆ ਤੇ ਬਾਕੀ ਅਸੀਂ ਕੱਟ ਕੇ ਰੱਖ ਲਏ। ਇਹ ਹੈਗੇ ਨੇ ਜੀ ਕਾਫੀ ਸਾਰੇ ਇਹਨਾਂ ਦੇ ਵਿੱਚ ਕਲਰ ਡਿਜ਼ਾਈਨ, ਇੱਕ ਇੱਕ ਕਲਰ ਦੇ ਵਿੱਚ ਤੁਹਾਨੂੰ ਚਾਰ ਚਾਰ ਸੂਟ ਮਿਲ ਜਾਣਗੇ।
ਠੀਕ ਹੈ ਜੀ। ਤੇ ਹੁਣ ਮੈਂ ਤੁਹਾਨੂੰ ਦਿਖਾਨੀ ਹੈ ਇੱਕ ਸੂਟ, ਤੁਸੀਂ ਇੱਦਾਂ ਦਾ ਵੀ ਰੈਡੀ ਕਰਵਾ ਸਕਦੇ ਹੋ। ਇਹ ਸੂਟ ਮੈਂ ਰੈਡੀ ਕਰਵਾਇਆ, ਵੈਸੇ ਤਾਂ ਅੱਜ ਮੈਂ ਪਲੇਨ ਵੀਡੀਓ ਪਾਣੀ ਸੀਗੀ। ਇਹ ਮੈਨੂੰ ਬਹੁਤ ਸੋਹਣਾ ਸੂਟ ਲੱਗਦਾ, ਮੇਰੇ ਤੋਂ ਰਿਹਾ ਨਹੀਂ ਜਾਣਾ, ਦੋ ਤਿੰਨ ਦਿਨ ਇਹਦੀ ਵੇਟ ਨਹੀਂ ਸੀ ਕਰੀ ਜਾਣੀ। ਇਹ ਮੈਂ ਪਿਓਰ ਵਿਸਕੋਸ ਔਰ ਔਰਗੈਂਜ਼ਾ ਤੇ ਬਣਾਇਆ ਸੂਟ। ਤੁਹਾਡੀ ਚੁਆਇਸ ਆ, ਤੁਸੀਂ ਇਹਨੂੰ ਜਿਹੜੇ ਹੁਣ ਆਪਾਂ ਨੇ ਸਟੱਫ ਦਿਖਾਏ ਉਹਨਾਂ ਤੇ ਬਣਾ ਸਕਦੇ ਹੋ। ਕਲਰ ਬਹੁਤ ਸੋਹਣਾ ਸੂਟ ਦਾ ਤੇ ਡਿਜ਼ਾਈਨ ਬਹੁਤ ਸੋਹਣਾ। ਇਹ ਹੈਗੀਆਂ ਨੇ ਜੀ ਬਾਜੂ, ਠੀਕ ਹੈ, ਇਹ ਬਾਜੂ ਦਾ ਡਿਜ਼ਾਈਨ ਆ। ਇਹ ਪਿਓਰ ਵਿਸਕੋਸ ਔਰਗੈਂਜ਼ਾ ਤੇ ਬਣਿਆ ਹੋਇਆ, ਗੋਟਾ ਪੱਤੀ ਦਾ, ਇਹ ਓਰੀਜਨਲ ਕੰਮ ਹੈ ਸਾਰਾ। ਤੁਸੀਂ ਕਿਸੇ ਵੀ ਕਲਰ ਤੇ ਇਹ ਸੂਟ ਬਣਾ ਸਕਦੇ ਹੋ। ਤੇ ਮੇਨ ਹੈਗਾ ਜੀ ਇਹ ਸੂਟ ਦਾ ਦੁਪੱਟਾ ਦੇਖਣ ਵਾਲਾ। ਸਲਵਾਰ ਹਲੇ ਅਸੀਂ ਡਾਈ ਕਰਵਾਉਣੀ ਆ, ਪਿਓਰ ਕਰੇਪ ਦੀ ਇਹਦੇ ਨਾਲ ਸਲਵਾਰ ਆਏਗੀ। ਬਹੁਤ ਸੋਹਣਾ ਸੂਟ ਹੈ, ਵਰਕ ਦੇਖੋ, ਬਹੁਤ ਯੂਨੀਕ ਵਰਕ ਆ। ਕਿਸੇ ਨੇ ਹਲਦੀ ਤੇ ਪਾਣਾ ਜਾਂ ਵੈਸੇ ਹੀ ਵਿਆਹ ਵਾਲੇ ਦਿਨ ਵਾਸਤੇ, ਜ਼ਰੂਰੀ ਨਹੀਂ ਹੈ ਕਿ ਪੀਲਾ ਆਪਾਂ ਨੇ ਹਲਦੀ ਤੇ ਹੀ ਪਾਣਾ, ਕੋਈ ਵੀ ਫੰਕਸ਼ਨ ਤੇ ਹੋਊਗਾ। ਬਹੁਤ ਸੋਹਣਾ ਕਲਰ ਤੇ ਡਿਜ਼ਾਈਨਿੰਗ ਤਾਂ ਤੁਹਾਡੇ ਸਾਹਮਣੇ ਆ ਜੀ। ਦੁਪੱਟਾ ਵੀ ਪਿਓਰ ਵਿਸਕੋਸ ਤੇ ਬਣਿਆ ਹੋਇਆ। ਚਲੋ ਸੌਰੀ, ਇਹਦੇ ਨਾਲ ਆਪਾਂ ਕਰੇਪ ਦੀ ਲਵਾਂਗੇ ਪਿਓਰ ਦੀ ਸਲਵਾਰ ਤੇ ਪ੍ਰਾਈਸ ਰਹੇਗਾ ਇਸ ਸੂਟ ਦਾ ਉੱਨੀ ਹਜ਼ਾਰ ਅੱਠ ਸੌ। ਠੀਕ ਹੈ, ਤੁਸੀਂ ਇਹਨੂੰ ਕਿਸੇ ਵੀ ਸਟੱਫ ਤੇ ਰੈਡੀ ਕਰਵਾ ਸਕਦੇ ਹੋ। ਹਾਂਜੀ, ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਕੁਝ ਅਲੱਗ ਦਿੱਤਾ, ਸਟੱਫ ਅਲੱਗ ਦਿੱਤੇ ਨੇ ਤੁਹਾਨੂੰ, ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ। ਵੀਡੀਓ ਦੇਖਣ ਲਈ thank you so much.